ਜਿਵੇਂ ਹੁਣ ਇੱਕ ਟੋਹਾਣੇ ਵਾਲੀ ਇੱਟ, ਡੇਰਾਬੱਸੀ ਵਾਲੀ ਵੀ ਚੱਲੀ ਜਾਂਦੀ ਹੈ ਇੱਟ, ਉਹਦਾ ਇਹਦੇ ਨਾਲੋਂ ਕੁਆਲਿਟੀ ਦਾ ਤੇ ਰੇਟ ਦਾ ਕਿੰਨਾ ਕੁ ਫਰਕ ਹੈ ਜੀ?
ਵੀਰੇ, ਕੁਆਲਿਟੀ ਦਾ ਐ ਆ ਜੀ, ਜਿਵੇਂ ਹੁਣ ਇਹ ਆਪਾਂ ਇੱਟ ਲਾ ਰਹੇ ਆ, ਇਹ ਤੁਹਾਨੂੰ ਦੀਂਦਾ ਹੋਊ, ਦਿਖਦਾ ਹੋਊਗਾ ਵੀ ਇਹ ਇੱਟ ਸਾਰਾ ਮਕਾਨ ਐ ਲੱਗਦਾ ਵੀ ਪੁਰਾਣੇ ਹਾਊਸ ਦਾ ਬਣਿਆ ਵਾ, ਹਨਾ।
ਬਿਲਕੁਲ ਜੀ।
ਜਿਹੜੀ ਹੁਣ ਮੰਨ ਕੇ ਚੱਲੋ ਵੀ ਡੇਰਾਬੱਸੀ ਦੀ ਇੱਟ ਆਉਂਦੀ ਹੈ ਵੀਰੇ, ਉਹ ਥੋੜਾ ਜਿਹਾ ਮਾਡਰਨ ਜਿਹੇ ਚ ਇੱਟ ਆ ਜਾਂਦੀ ਹੈ। ਇੱਕ ਉਹ ਕੋਸਟਲੀ ਮਹਿੰਗੀ ਬਹੁਤ ਆ। ਜਿਵੇਂ ਆਮ ਬੰਦੇ ਨੇ ਨਾਰਮਲ ਕੰਮ ਕਰਾਉਣਾ, ਉਹਦੇ ਵਾਸਤੇ ਇੱਟ ਇਹ ਵੀ ਵਧੀਆ ਹੈ।
ਠੀਕ ਹੈ ਜੀ। ਇਹ ਚ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਹ ਚ ਗੌਰ ਰੱਖਣ ਵਾਲੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ ਹਨਾ, ਵੀ ਜਿਹਦੇ ਨਾਲ ਅਗਲੇ ਦਾ ਨੁਕਸਾਨ ਨਾ ਹੋਵੇ। ਜਿਵੇਂ ਬਾਈ ਕੰਧ ਬਹੁਤ ਲੰਬੀ ਆ, ਫਿਰ ਇਹ ਚ ਕੋਈ ਪਿੱਲਰ ਵਗੈਰਾ ਦਿੱਤੇ ਆ ਜੇ ਕਿਵੇਂ ਕੀਤਾ?
ਇਸ ਪਾਈ ਵੀਰੇ, ਪਿੱਲਰ ਇਹਦੇ ਚ ਆਪਾਂ ਦਿੱਤੇ 12 12 13 13 ਫੁੱਟ ਦੇ।
ਠੀਕ ਹੈ ਜੀ।
ਜਿਵੇਂ ਹੁਣ ਉਹ ਮੰਨ ਕੇ ਚੱਲੋ ਵੀ ਇਹਦੇ ਚ ਘੱਟੋ ਘੱਟ ਵੀ ਇਹ ਬਾਈ ਹੈਗੀ 80 ਕੁ ਫੁੱਟ ਬਾਹੀ ਆ ਇਹ ਵੀਰੇ ਲੰਮੀ।
ਠੀਕ ਹੈ ਜੀ।
ਇਹਦੇ ਚ ਮੰਨ ਕੇ ਚੱਲੋ 1 2 3 4 5 6।
ਇਹਦਾ ਜਿਹੜਾ ਆਪਣੀ ਕੋਠੀ ਦਾ ਫਰੰਟ ਆ ਜੀ, ਇਹ ਕਿੰਨੇ ਫੁੱਟ ਆ ਜੀ ਤੇ ਮਗਰ ਨੂੰ ਕਿੰਨੇ ਫੁੱਟ ਆ ਜੀ? ਆਹ ਕੀ ਚੀਜ਼ ਬਣਾਤੀ, ਇਹ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ।
ਇਹ ਵੀਰੇ ਸੇਕਣ ਵਾਸਤੇ ਬਣਾਇਆ, ਚਿਮਣੀ ਬਣਾਈ ਹੈਗੀ ਵੀ ਬੰਦਾ ਮੂਹਰੇ ਬਹਿ ਕੇ ਸਿਆਲ ਦੇ ਵਿੱਚ ਸੇਕ ਸਕੇ ਜੀ।
ਜਿਵੇਂ ਹੁਣ ਤੁਸੀਂ ਇੱਥੇ ਕੰਧਾਂ ਦੀ ਚਣਾਈ ਕੀਤੀ ਆ, ਉਹ ਚ ਮਸਾਲੇ ਦੀ ਮਾਤਰਾ ਜਿਹੜੀ ਹੁੰਦੀ ਹੈਗੀ ਹਨਾ, ਉਹ ਕਿੰਨੀ ਕੁ ਰੱਖਣੀ ਚਾਹੀਦੀ ਹੈ ਜੀ?
ਹਾਂਜੀ ਹਾਂਜੀ। ਵੀਰੇ, ਆਪਾਂ ਜਿਹੜਾ ਰੇਸ਼ੋ ਪਾਉਣੇ ਆ ਨਾ, ਜਿਵੇਂ ਇੱਕ ਬੱਠਲ ਸੀਮੈਂਟ ਦਾ ਹੋ ਗਿਆ ਜੀ।
ਵੀ ਕਿੰਨਾ ਰੇਤਾ ਕਿੰਨਾ? ਹਾਂਜੀ।
ਦੇਖਣ ਨੂੰ ਦੇਖੋ ਤੁਸੀਂ ਵੀ ਐ ਲੱਗਦੀ ਵੀ 4 ਇੰਚੀ ਕੰਧ ਹੈ, 5 ਇੰਚੀ।
ਜੀ ਜੀ।
ਇਹ ਅੰਦਰੋਂ ਵੀ 5 ਇੰਚ ਵੀ ਦੀਂਦੀ ਹੈ ਸਾਰੀ, ਬਾਹਰੋਂ ਵੀ, ਪਰ ਹੈ 9 ਇੰਚੀ ਹੈ।
ਠੀਕ ਹੈ। ਅੱਛਾ।
ਆਪਾਂ ਡਸਟ ਪਾਉਣੇ ਆ ਬਾਈ ਪੱਥਰ ਦੀ।
ਠੀਕ ਹੈ ਜੀ।
ਹਾਂ, ਉਹ ਫਿਰ ਕੀ ਆ, ਦਾਣੇ ਨਿਕਲਣ ਲੱਗ ਜਾਂਦੇ ਇਹਦੇ ਚ।
ਜੀ।
ਦੇਖੋ ਤੁਸੀਂ, ਦਾਣਾ ਨਹੀਂ ਨਿਕਲਿਆ ਹੋਊਗਾ, ਚਿਪਸ ਦੇ ਦਾਣੇ ਨਿਕਲ ਜਾਂਦੇ ਆ ਫਿਰ।
ਠੀਕ ਹੈ ਜੀ। ਵੀਰ ਜੀ, ਜਿਵੇਂ ਹੁਣ ਤੁਸੀਂ ਇਸ ਹਵੇਲੀ ਦੇ ਵਿੱਚ ਸੀਮੈਂਟ ਕਿਹੜੀ ਗ੍ਰੇਡ ਦਾ ਵਰਤਿਆ ਹੈਗਾ ਜੀ?
ਵੀਰੇ, ਆਪਾਂ 43 ਗ੍ਰੇਡ ਹੀ।
ਅੱਛਾ ਜੀ।
ਆਪਣੇ ਜਿੰਨੇ ਵੀ ਕੰਮ ਆ, ਜਿੰਨੀਆਂ ਵੀ ਸਾਈਡਾਂ ਆ, ਆਪਣੇ ਸਾਰਿਆਂ ਤੇ 43 ਗ੍ਰੇਡ ਹੀ ਲੱਗਦਾ।
ਠੀਕ ਹੈ ਜੀ।
ਆਪਾਂ ਵਿਦ ਮਟੀਰੀਅਲ ਕੰਮ ਕਰਦੇ ਆ, ਉੱਥੇ ਵੀ ਬਈ 43 ਗ੍ਰੇਡ ਹੀ ਵਰਤਦੇ
ਵੈਸੇ 43 ਗ੍ਰੇਡ ਦੇ ਕੀ ਫਾਇਦੇ ਨੇ, ਤੁਸੀਂ ਉਹ ਵੀ ਸ਼ਾਰਟ ਦੇ ਵਿੱਚ ਜੇ ਦੱਸ ਸਕਦੇ ਹੋ।
ਆ ਵੀਰੇ।
ਤੇ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਹਵੇਲੀ ਦੇ ਨੇੜੇ, ਤੇ ਛੇਤੀ ਛੇਤੀ ਸਾਡੀ ਕਰ ਦਿਓ ਵੀਡੀਓ ਨੂੰ ਸ਼ੇਅਰ ਨਾਲੋਂ।
ਇੱਕ ਤਾਂ ਇਹਦਾ ਬਾਇਆ ਬਹੁਤ ਸੀਗਾ ਜੀ, ਇਹ ਚ ਡਾਊਨ ਬੀਮ ਪਾਇਆ, ਡਾਊਨ ਬੀਮਾਂ ਦੇ ਵੀ ਥੱਲੇ ਆਪਾਂ ਡਿਜ਼ਾਈਨ ਪਾਏ।
ਠੀਕ ਹੈ ਜੀ।
ਹਾਂ, ਆਹ ਦੇਖ ਲਓ, ਥੱਲੇ ਇਹਦੇ ਵੀ ਡਿਜ਼ਾਈਨ ਹੈਗੇ ਡਾਊਨ ਬੀਮਾਂ ਦੇ ਵੀ।
ਦੋਸਤੋ, ਆਪਣੀ ਹਵੇਲੀ ਬਣਾਉਣ ਤੋਂ ਪਹਿਲਾਂ ਆਹ ਵੀਡੀਓ ਨੂੰ ਲਾਸਟ ਤੱਕ ਪੂਰਾ ਜ਼ਰੂਰ ਦੇਖ ਲਿਓ ਤਾਂ ਕਿ ਤੁਹਾਡੇ ਲੱਖਾਂ ਰੁਪਈਆਂ ਦਾ ਨੁਕਸਾਨ ਹੋਣ ਤੋਂ ਬਚ ਸਕੇ। ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਵੀਰ ਹੋਣਾਂ ਦੇ ਨਾਲ ਇਸ ਹਵੇਲੀ ਦੇ ਬਾਰੇ। ਜੇਕਰ ਤੁਹਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਹਵੇਲੀ ਬਣਾਉਣ ਦੇ ਬਾਰੇ ਸੋਚ ਰਿਹਾ ਤਾਂ ਉਹਨਾਂ ਦੇ ਨਾਲ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਨਵੇਂ-ਨਵੇਂ ਇਦਾਂ ਦੀਆਂ ਹੋਰ ਕੋਠੀਆਂ ਦੇ ਵੀਡੀਓ ਪਹੁੰਚਦੇ ਰਹਿਣ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨ ਦਾ ਕੋਈ ਵੀ ਖਰਚਾ ਨਹੀਂ ਪੈਂਦਾ ਤੇ ਐਂਡ ਤੱਕ ਬਣੇ ਰਹੋ। ਆਓ ਜਾਣਦੇ ਹਾਂ ਜੀ ਇਸ ਹਵੇਲੀ ਦੀ ਸਾਰੀ ਸਾਰੀ ਡਿਟੇਲ। ਹਾਂਜੀ ਦੋਸਤੋ, ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀਰ ਹੋਣਾਂ ਦੇ ਨਾਲ ਜਿਨ੍ਹਾਂ ਨੇ ਇਹ ਹਵੇਲੀ ਬਣਾਈ ਹੈਗੀ ਤੇ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ, ਵਧੀਆ ਜੀ।
ਵੀਰ ਜੀ, ਪਹਿਲਾਂ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਦਿਓ ਤੁਹਾਡਾ ਨਾਮ ਕੀ ਆ, ਤੁਹਾਡੀ ਫਰਮ ਦਾ ਕੀ ਨਾਮ ਆ ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ?
ਵੀਰੇ, ਮੇਰਾ ਨਾਮ ਰਮਨਦੀਪ ਆ ਮੰਟੂ ਤੇ ਫਾਰਮ ਦਾ ਨਾਮ ਹੈਗਾ ਆਪਣੀ ਦਾ ਬਈ ਰਮਨ ਬਿਲਡਰ ਦੇ ਨਾਂ ਤੇ ਹੈ ਜੀ।
ਜੀ, ਠੀਕ ਆ ਬਾਈ।
ਇਹ ਵੈਸੇ ਪਿੰਡ ਆਪਣੇ ਮਸ਼ਹੂਰ ਕਲਾਕਾਰ ਵੀਰੇ ਹਰਭਜਨ ਮਾਨ ਦਾ ਜੱਦੀ ਪਿੰਡ ਇਹ ਹੈ, ਖੇਮੂਆਣਾ।
ਠੀਕ ਹੈ ਜੀ। ਜੀ, ਤੁਹਾਨੂੰ ਇਸ ਲਾਈਨ ਦੇ ਵਿੱਚ ਕਿੰਨੇ ਸਾਲ ਹੋ ਚੁੱਕੇ ਨੇ ਜੀ?
ਮੈਨੂੰ ਵੀਰੇ 25 ਸਾਲ ਹੋ ਗਏ ਤਕਰੀਬਨ, 24-25 ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਮੇਨ ਵੀਰੇ ਤੁਸੀਂ ਹਵੇਲੀਆਂ ਦਾ ਕੰਮ ਕਰਦੇ ਹੋ ਜਾਂ ਕਿੱਦਾਂ ਦਾ ਕਰਦੇ ਹੋ?
ਵੀਰੇ ਆਪਾਂ ਸਾਰੇ ਕੰਮ ਹੀ ਕਰਦੇ ਆ, ਜਿਵੇਂ ਮੰਨ ਕੇ ਚੱਲੋ ਆਪਾਂ ਕੋਠੀਆਂ ਵਗੈਰਾ ਦਾ, ਮਾਡਰਨ ਦਾ, ਕਲਾਸੀਕਲ ਦਾ, ਹਵੇਲੀਆਂ ਦਾ ਹੋ ਗਿਆ, ਦਰਵਾਜ਼ਿਆਂ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਇਹ ਵੀਰੇ ਸ਼ੁਰੂ ਤੋਂ ਨਵੀਂ ਬਣਾਈ ਆ ਜਾਂ ਰੈਨੋਵੇਟ ਕੀਤੀ ਆ?
ਨਹੀਂ, ਰੈਨੋਵੇਸ਼ਨ ਕੀਤੀ ਹੈ ਵੀਰੇ।
ਅੱਛਾ, ਰੈਨੋਵੇਸ਼ਨ ਕੀਤੀ ਹੈ ਜੀ।
ਹਾਂਜੀ।
ਠੀਕ ਹੈ ਜੀ। ਕਿਸੇ ਵੀ ਕੰਮ ਦੇ ਵਿੱਚ, ਘਰ ਦੇ ਵਿੱਚ, ਹਵੇਲੀ ਦੇ ਵਿੱਚ ਸਭ ਤੋਂ ਅਹਿਮ ਰੋਲ ਹੁੰਦਾ ਇੱਟਾਂ ਦਾ। ਤੇ ਜਿਵੇਂ ਬਾਈ ਜੀ ਬਹੁਤ ਸੋਹਣੀ ਆ ਤੁਹਾਡੀਆਂ ਇਹ ਇੱਟਾਂ ਦਾ ਕੰਮ ਹੋਇਆ ਹੋਇਆਗਾ, ਇਹ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਜੀ ਵੀ ਇਹ ਕਿਹੜੀ ਇੱਟ ਵਰਤੀ ਗਈ ਆ ਤੇ ਕਿਹੜੇ ਭੱਠੇ ਤੋਂ ਲਿਆਂਦੀ ਆ ਜੀ?
ਹਾਂਜੀ ਹਾਂਜੀ ਬਾਈ। ਹਾਂਜੀ ਇਹ ਵੀਰੇ ਇੱਟ ਆਈ ਆ ਆਪਣੇ ਕੋਲੇ ਸੰਗਰੀਏ ਦੇ ਕੋਲੇ ਪਿੰਡ ਆ ਚੱਕ ਹੀਰਾ ਸਿੰਘ ਵਾਲਾ, ਉੱਥੋਂ ਇਹ ਇੱਟ ਆਈ ਵੀ ਆ ਬਈ ਆਪਣੇ ਕੋਲੇ।
ਜੀ। ਠੀਕ ਹੈ ਜੀ।
ਹਾਂ ਜੀ।
ਵੀਰੇ ਇਹਨੂੰ ਇੱਟ ਨੂੰ ਵੈਸੇ ਕਹਿੰਦੇ ਕੀ ਨੇ ਜੀ?
ਇਹ ਮਸ਼ੀਨੀ ਇੱਟ ਆ ਬਈ।
ਠੀਕ ਆ ਬਾਈ।
ਹਾਂਜੀ।
ਤੇ ਇਹ ਵੀਰੇ ਜਿਵੇਂ ਹੁਣ ਇੱਕ ਟੋਹਾਣੇ ਵਾਲੀ ਇੱਟ, ਡੇਰਾਬੱਸੀ ਵਾਲੀ ਵੀ ਚੱਲੀ ਜਾਂਦੀ ਇੱਟ, ਉਹਦਾ ਇਹਦੇ ਨਾਲੋਂ ਕੁਆਲਿਟੀ ਦਾ ਤੇ ਰੇਟ ਦਾ ਕਿੰਨਾ ਕੁ ਫਰਕ ਹੈ ਜੀ?
ਵੀਰੇ ਕੁਆਲਿਟੀ ਦਾ ਐ ਆ ਜੀ, ਜਿਵੇਂ ਹੁਣ ਇਹ ਆਪਾਂ ਇੱਟ ਲਾ ਰਹੇ ਆ, ਇਹ ਤੁਹਾਨੂੰ ਦੀਂਦਾ ਹੋਊ, ਦਿਖਦਾ ਹੋਊਗਾ ਵੀ ਇਹ ਇੱਟ ਸਾਰਾ ਮਕਾਨ ਐ ਲੱਗਦਾ ਵੀ ਪੁਰਾਣੇ ਹਾਊਸ ਦਾ ਬਣਿਆ ਵਾ, ਹਨਾ।
ਬਿਲਕੁਲ ਜੀ।
ਜਿਹੜੀ ਹੁਣ ਮੰਨ ਕੇ ਚੱਲੋ ਵੀ ਡੇਰਾਬੱਸੀ ਦੀ ਇੱਟ ਆਉਂਦੀ ਹੈ ਵੀਰੇ, ਉਹ ਥੋੜਾ ਜਿਹਾ ਮਾਡਰਨ ਜਿਹੇ ਚ ਇੱਟ ਆ ਜਾਂਦੀ ਹੈ। ਇੱਕ ਉਹ ਕੋਸਟਲੀ ਮਹਿੰਗੀ ਬਹੁਤ ਆ। ਜਿਵੇਂ ਆਮ ਬੰਦੇ ਨੇ ਨਾਰਮਲ ਕੰਮ ਕਰਾਉਣਾ, ਉਹਦੇ ਵਾਸਤੇ ਇੱਟ ਇਹ ਵੀ ਵਧੀਆ ਵੀ ਕੋਈ ਇੰਨੀ ਬਾਹਲੀ ਉਹਨੇ।
ਠੀਕ ਹੈ ਜੀ। ਦੱਸ ਸਕਦੇ ਹੋ ਜੀ ਇਹ ਕਿੰਨੇ ਕੁ ਰੁਪਈਆਂ ਨੂੰ ਇੱਟ ਦਾ ਰੇਟ ਮਿਲ ਜਾਂਦਾ ਉਹ ਭੱਠੇ ਤੋਂ ਜੀ?
ਵੀਰੇ ਆਏ ਆ, ਉਹਨਾਂ ਦਾ ਭੱਠੇ ਦਾ ਹੁਣ ਰੇਟ ਦਾ ਹੈਗਾ ਗਾ, ਉਹਨਾਂ ਦਾ 9000 ਰੁਪਏ ਭੱਠੇ ਦਾ ਰੇਟ ਆ, ਕੋਈ ਜਿੰਨੀ ਬਾਟ ਪੈਂਦੀ ਆ ਉਹਦੇ ਹਿਸਾਬ ਨਾਲ ਆ।
ਰਮਨ ਵੀਰ ਜੀ, ਜਿਵੇਂ ਕਿ ਮੈਂ ਦੇਖ ਰਿਹਾ ਤੁਸੀਂ ਦਰਵਾਜ਼ਾ ਬਣਾਇਆ ਹੈਗਾ ਤੇ ਇਹਦੇ 'ਚ ਵੀਰੇ ਹਰ ਇੱਕ ਚੀਜ਼ ਬੜੀ ਉੱਭਰ ਕੇ ਆ ਰਹੀ ਆ, ਪੂਰੀ ਡਿਟੇਲ ਮਿਲ ਰਹੀ ਆ ਆਪਾਂ ਨੂੰ।
ਹਾਂਜੀ ਹਾਂਜੀ
ਦੂਰੋਂ ਵੀ ਜਦੋਂ ਆਪਾਂ ਦੇਖਦੇ ਹਾਂ ਉਦੋਂ ਵੀ ਪਤਾ ਲੱਗਦਾ ਵੀ ਕੀ ਚੀਜ਼ ਬਣੀ ਹੋਈ, ਨੇੜੇ ਤੋਂ ਪਤਾ ਲੱਗਦਾ।
ਹਾਂਜੀ ਹਾਂਜੀ।
ਤੇ ਅਕਸਰ ਇੰਨੀ ਜ਼ਿਆਦਾ ਸਫਾਈ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਵੀ ਚਣਾਈ ਦੇ ਵਿੱਚ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਤਾਂ ਕਿ ਹਵੇਲੀ ਦੀ ਗੱਲਬਾਤ ਪੂਰੀ ਬਣੀ ਰਹੇ।
ਵੀਰੇ ਚਨਾਈ ਦਾ ਐ ਹੁੰਦਾ ਕੰਮ ਵੀ ਚਨਾਈ ਦਾ ਮੇਨ ਤਾਂ ਹੁੰਦਾ ਲੈਵਲ ਦਾ ਕੰਮ।
ਹਾਂਜੀ। ਠੀਕ ਹੈ ਜੀ।
ਕਈ ਕੀ ਹੁੰਦਾ ਵੀ ਕੋਈ ਲੈਵਲ ਇਹਦਾ ਜਮਾ ਪ੍ਰੋਪਰ ਲੈਵਲ ਚਾਹੀਦਾ, ਐ ਨਾ ਹੋਵੇ ਵੀ ਅੱਧਾ ਇੰਚ ਕੋਈ ਉੱਚਾ ਫਿਰਦਾ ਹੋਵੇ ਪਾਸਾ, ਕੋਈ ਨੀਵਾਂ ਫਿਰਦਾ ਹੋਵੇ, ਵੀ ਉਹਨੂੰ ਜਮਾ ਪ੍ਰੋਪਰ ਲੈਵਲ 'ਚ ਰੱਖ ਕੇ ਬਾਕੀ ਬਕਾਇਦਾ ਸੂਤ ਦੇ ਵਿੱਚ ਫੇਰ ਕੰਮ ਹੋਊਗਾ, ਨਹੀਂ ਹੁੰਦਾ ਨਹੀਂ ਇਹ ਬਈ ਐ ਨਹੀਂ ਹੈ ਵੀ ਕੋਈ ਉੱਚਾ ਲੰਘ ਗਿਆ ਨੀਵਾਂ ਲੰਘ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਇਹਦਾ ਦੂਜਾ ਕੰਮ ਤਾਂ ਐ ਹੁੰਦਾ ਵੀ ਪਲਾਸਟਰ 'ਚ ਅਗਲਾ ਢੱਕ ਦਿੰਦਾ, ਇਹਦੇ 'ਚ ਢਕਿਆ ਨਹੀਂ ਜਾਂਦਾ ਵੀਰੇ।
ਹੂੰ ਹੂੰ।
ਇਹ ਤਾਂ ਇਹਨੇ ਦਿਸਣਾ ਹੀ ਹੈ, ਜਿੱਥੇ ਥੋੜਾ ਜਿਹਾ ਵੀ ਵੱਧ ਪਲਾਸਟਰ ਹੋ ਗਿਆ, ਮੰਨ ਲਓ ਮੋਟਾ ਪੈ ਗਿਆ ਮਸਾਲਾ ਤਾਂ ਵੀ, ਜਾਂ ਲੈਵਲ ਉੱਚਾ ਹੋ ਗਿਆ ਜਾਂ ਨੀਵਾਂ ਹੋ ਗਿਆ ਤਾਂ ਵੀ।
ਠੀਕ ਹੈ ਜੀ। ਠੀਕ ਹੈ ਵੀਰ ਜੀ। ਰਮਨ ਵੀਰ ਜੀ, ਜਿਹੜੀ ਆਪਣੀ ਇਸ ਹਵੇਲੀ ਦੀ ਬਾਉਂਡਰੀ ਵਾਲ ਬਣੀ ਹੈ ਜੀ, ਇਹਦੇ ਵਿੱਚ ਮਤਲਬ ਜਿਵੇਂ ਆਪਾਂ ਬਾਹਰੋਂ ਦੇਖਦੇ ਹਾਂ ਬਹੁਤ ਜ਼ਿਆਦਾ ਸਫਾਈ ਆ, ਤੇ ਇਹਦਾ ਕੀ ਕਾਰਨ ਹੈ ਜੀ?
ਹਾਂਜੀ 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 ਹਾਂਜੀ। ਵੀਰੇ ਇਹ ਆਪਾਂ ਦੇਖਣ ਨੂੰ ਦੇਖੋ ਤੁਸੀਂ ਵੀ ਐਂ ਲੱਗਦੀ ਵੀ 4 ਇੰਚੀ ਕੰਧ ਹੈ, 5 ਇੰਚੀ।
ਜੀ ਜੀ।
ਇਹ ਅੰਦਰੋਂ ਵੀ 5 ਇੰਚ ਵੀ ਦੀਂਦੀ ਆ ਸਾਰੀ, ਬਾਹਰੋਂ ਵੀ, ਪਰ ਹੈ 9 ਇੰਚੀ ਹੈ।
ਠੀਕ ਹੈ। ਅੱਛਾ ਜੀ।
ਹਾਂ ਜੀ, ਦੇਖਣ ਨਾਲ ਨੂੰ ਐਂ ਲੱਗਦਾ ਵੀ ਅੰਦਰੋਂ ਵੀ ਸਿੰਗਲ ਹੀ ਆ 4 ਇੰਚ, ਪਰ ਇਹ 9 ਇੰਚੀ ਆ ਵੀਰੇ ਕੰਧ, ਵਿੱਚੋਂ ਡਿਜ਼ਾਈਨ ਉਹੇ ਜਿਹੇ ਹਿਸਾਬ ਨਾਲ ਐਡਜਸਟ ਕੀਤਾ।
ਠੀਕ ਹੈ, ਠੀਕ ਹੈ ਜੀ। ਜੀ।
ਬਾਹਰ ਵੀ ਸਫਾਈ ਹੈ
ਠੀਕ ਹੈ ਬਾਈ, ਜਿਵੇਂ ਬਾਈ ਕੰਧ ਬਹੁਤ ਲੰਬੀ ਆ, ਫਿਰ ਇਹ 'ਚ ਕੋਈ ਪਿੱਲਰ ਵਗੈਰਾ ਦਿੱਤੇ ਆ ਜੇ ਕਿਵੇਂ ਕੀਤਾ?
ਵੀਰੇ। ਪਿੱਲਰ ਇਹਦੇ ਚ ਆਪਾਂ ਦਿੱਤੇ 12 12 13 13 ਫੁੱਟ ਦੇ।
ਠੀਕ ਹੈ ਜੀ।
ਜਿਵੇਂ ਹੁਣ ਉਹ ਮੰਨ ਕੇ ਚੱਲੋ ਵੀ ਇਹਦੇ ਚ ਘੱਟੋ ਘੱਟ ਵੀ ਇਹ ਬਾਈ ਹੈਗੀ 80 ਕੁ ਫੁੱਟ ਬਾਹੀ ਆ ਇਹ ਵੀਰੇ ਲੰਮੀ।
ਠੀਕ ਹੈ ਜੀ।
ਇਹਦੇ ਚ ਮੰਨ ਕੇ ਚੱਲੋ 1 2 3 4 5 6 ਪਿੱਲਰ ਆ ਗਏ।
ਉਸ ਤੋਂ ਨਾਲ ਹੁੰਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਜੇਕਰ ਹਵੇਲੀ ਵਧੀਆ ਲੱਗ ਰਹੀ ਹੈ, ਇਨਫੋਰਮੇਸ਼ਨ ਚੰਗੀ ਲੱਗ ਰਹੀ ਹੈ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਬਾਈ ਜੀ, ਆਹ ਜਿਹੜੀਆਂ ਚੀਜ਼ਾਂ ਬਣੀਆਂ ਨੇ ਇਹਨਾਂ ਬਾਰੇ ਦੱਸੋ ਜੀ, ਇਹ ਕਿਵੇਂ ਕੀਤਾ ਜੀ ਕੰਮ?
ਇਹ ਵੀਰੇ ਆਪਾਂ ਚਿੱਟੇ ਸੀਮੈਂਟ 'ਚ ਨਾ ਵਾਈਟ ਪਾਊਡਰ ਆਉਂਦਾ, ਉਹ ਪਾ ਕੇ ਉਹਦੇ ਪਹਿਲਾਂ ਇਹਨੂੰ ਕੱਚਾ ਕੀਤਾ ਤੇ ਫਿਰ ਇਹਨੂੰ ਕਵਰ ਕੀਤਾ ਆਹ ਡੇਲੀਆਂ ਨਾਲ, ਫਿਰ ਇਹਦੇ 'ਚ ਚਿੱਟਾ ਭਰਿਆ, ਆਹ ਡਿਜ਼ਾਈਨ ਕੱਟ ਕੱਟ ਕੇ ਪਾਏ ਵੀ ਹੈਗੇ ਕਟਰ ਨਾਲ, ਹੱਥੀ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਸਾਰੇ ਹੱਥੀਂ ਜਾਣੀ ਕਿ ਕੀਤੇ ਹੋਏ ਜੀ ਕੰਮ।
ਹਾਂ, ਉਹ ਸਾਰੀ ਵੇਲ ਵੀ ਸਾਰੀ ਪਹਿਲਾਂ ਕੱਚੀ ਕੀਤੀ, ਫਿਰ ਉਹਦੇ ਤੇ ਚਿੱਟਾ ਭਰਿਆ ਗਿਆ, ਸੀਮੈਂਟ ਭਰਿਆ, ਜਾਣੀ ਕਿ ਡਸਟ ਪਾ ਕੇ, ਪੱਥਰ ਦੀ ਡਸਟ ਆਉਂਦੀ ਆ, ਉਹ ਪਾਉਣੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਰਮਨ ਵੀਰ ਜੀ, ਆਪਣੇ ਦਰਸ਼ਕ ਵੀਰ ਨੂੰ ਦੱਸੋ, ਜੇ ਕਿਸੇ ਮੇਰੇ ਵੀਰ ਨੇ ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਨਾਲ ਕੰਟੈਕਟ ਕਰਨਾ ਜੀ ਤਾਂ ਲਗਭਗ ਕਿੰਨਾ ਕੁ ਸਮਾਂ ਚਾਹੀਦਾ ਹੈ ਇੱਕ ਹਵੇਲੀ ਨੂੰ ਤਿਆਰ ਕਰਨ ਦੇ ਲਈ ਤੁਹਾਨੂੰ ਜੀ?
ਹਾਂਜੀ ਹਾਂਜੀ ਵੀਰੇ, ਐਂ ਆ ਹੁਣ ਸਾਡਾ ਇੱਥੇ ਐ ਮੰਨ ਕੇ ਚੱਲੋ ਵੀ 2.5 ਸਾਲ ਹੋ ਗਏ ਕੰਮ ਚੱਲੀ ਜਾਂਦੇ ਨੂੰ।
ਠੀਕ ਹੈ ਜੀ।
ਹਾਂ, 2.5 ਸਾਲ ਲੱਗ ਜਾਂਦੇ ਆ ਹਾਲੇ। ਮੰਨ ਕੇ ਚੱਲੋ ਜੇ ਘੋੜੇ ਘਾੜਿਆਂ ਵਾਲਾ ਬਣਾਇਆ ਪਿੱਛੇ, ਐ ਮੰਨ ਕੇ ਚੱਲੋ ਵੀ 2.5 ਸਾਲ ਹੋਰ ਲੱਗ ਜੂ ਹਾਲੇ।
ਠੀਕ ਹੈ ਜੀ। ਵੀ ਘੱਟੋ ਘੱਟ 2-2.5 ਸਾਲ ਤਾਂ ਚਾਹੀਦੀ ਚਾਹੀਦੀ ਹੈਗੀ ਜੀ, ਵੀ ਤਾਂ ਹਵੇਲੀ ਦੇਖਣ ਲੱਗੂਗੀ ਜੀ।
ਹੂੰ ਹਾਂ, ਚਾਹੀਦੇ ਆ ਬਈ। ਹਾਂ,
ਜੀ ਬਾਈ ਜੀ, ਜਿਵੇਂ ਆਹ ਦਰਵਾਜ਼ਾ ਆਪਾਂ ਦੇਖ ਰਹੇ ਹਾਂ ਜੀ, ਇਹਦੇ ਉੱਪਰ ਨੂੰ ਹਾਈਟ ਕਿੰਨੇ ਫੁੱਟ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੀ?
ਇਹ ਵੀਰੇ ਇਹਦੀ ਹਾਈਟ ਹੈਗੀ 18 ਫੁੱਟ ਉੱਚਾ ਬਈ।
18 ਫੁੱਟ ਉੱਚਾ ਜੀ।
ਹਾਂਜੀ, ਇਹ ਪਹਿਲਾਂ ਬਣਿਆ ਵਾ ਸੀ, ਇਹਦੀ ਪਹਿਲਾਂ ਛੱਤ ਨੀਵੀਂ ਸੀ, ਇਹ ਆਪਾਂ ਰੈਨੋਵੇਸ਼ਨ ਹੀ ਕੀਤਾ ਇਹਨੂੰ।
ਠੀਕ ਹੈ ਜੀ। ਤੇ ਠੀਕ ਹੈ ਜੀ। ਜੀ ਜੀ।
ਇਹ ਮੁੜ ਕੇ ਛੱਤ ਢਾਹ ਕੇ ਉੱਚੀ ਕੀਤੀ ਆ, ਫਿਰ ਉਹਦੇ 'ਚ ਡਿਜ਼ਾਈਨ ਪਾਏ ਆ ਛੱਤ 'ਚ ਵੀ।
ਠੀਕ ਹੈ ਵੀਰ ਜੀ।
ਹਾਂ
ਤੇ ਆਓ ਦੋਸਤੋ, ਤੁਹਾਨੂੰ ਦਿਖਾਉਣੇ ਅੰਦਰੋਂ ਵੀ ਸਾਰੀ ਹਵੇਲੀ, ਵੀਡੀਓ ਦੇ ਨਾਲ ਬਣੇ ਰਹੋ। ਤੇ ਵੀਰ ਜੀ, ਜਿਵੇਂ ਆਪਾਂ ਛੱਤ ਦਾ ਡਿਜ਼ਾਈਨ ਦੇਖ ਰਹੇ ਹਾਂ ਜੀ, ਇਹ ਵੀਰੇ ਫਿਰ ਕਿਵੇਂ ਆਪ ਹੀ ਇੱਟਾਂ ਦੇ ਕੱਟ ਪੀਸ ਲਾਏ ਨੇ ਜਾਂ ਕਿਵੇਂ ਇਹਨੂੰ ਬਣਾਇਆ ਗਾ?
ਹਾਂਜੀ ਹਾਂਜੀ। ਨਹੀਂ ਵੀਰੇ, ਇੱਟਾਂ ਗ੍ਰਾਈਂਡਰਾਂ ਨਾਲ ਕਟਰਾਂ ਨਾਲ ਕੱਟ ਕੇ ਹੀ ਉਹ ਕਰੀਦਾ।
ਠੀਕ ਹੈ ਜੀ।
ਹਾਂ, ਪਹਿਲਾਂ ਇਹ ਸ਼ਟਰਿੰਗ ਕਰਨੀ ਪੈਂਦੀ ਆ, ਫਿਰ ਮਿੱਟੀ ਪਾ ਕੇ ਕੱਚਾ ਵਿਚਾਲਾ ਉੱਚਾ ਰੱਖਦੇ ਆ ਆਪਾਂ, ਫੁੱਟ ਨੂੰ 1.5 ਫੁੱਟ ਵੀ ਕਰਨਾ ਪੈ ਜਾਂਦਾ ਕਿਸੇ ਦੇ ਬਾਏ ਦੇ ਹਿਸਾਬ ਨਾਲ।
ਠੀਕ ਹੈ ਜੀ।
ਫਿਰ ਡਿਜ਼ਾਈਨ ਚ ਨਹੀਂ, ਫਿਰ ਉਹਦੇ ਤੇ ਮੰਨ ਲਓ ਕੱਚਾ ਕੀਤਾ, ਜਿਵੇਂ ਆਪਾਂ ਪਲਾਸਟਰ ਕਰਦੇ ਆ, ਪਲਾਸਟਰ ਕਰਕੇ ਉੱਤੇ ਫਿਰ ਉਹਦੇ ਤੇ ਆਪਾਂ ਮਾਰ ਦਿਆਂਗੇ ਆਪਣਾ ਇਹਦਾ ਨਾਂ ਕੀ ਲੈਂਦਾ CL। ਫਿਰ ਕੀ ਸੀਮੈਂਟ ਨੂੰ ਫੜਦਾ ਨਹੀਂਗਾ ਚਿੱਟੇ ਨੂੰ ਉਹ।
ਠੀਕ ਹੈ ਜੀ।
ਜਦੋਂ ਸ਼ਟਰਿੰਗ ਖੁੱਲਦੀ ਹੈ ਫਿਰ ਸਾਰੇ ਹੀ ਥੱਲੇ ਨਾਲ ਖੁੱਲ ਜਾਂਦਾ, ਫਿਰ ਉਹਨੂੰ ਗ੍ਰਾਈਂਡਰ ਨਾਲ ਫਿਰ ਸਫਾਈ ਕਰੀ। ਚਿੱਟੇ ਦੇ ਵਿੱਚ ਕਈ ਤਾਂ ਹੁਣ ਮੰਨ ਕੇ ਚੱਲੋ ਪਾ ਦਿੰਦੇ, ਚਿਪਸ ਪਾ ਦਿੰਦੇ ਆ, ਆਪਾਂ ਡਸਟ ਪਾਉਣੇ ਆ ਬਈ ਪੱਥਰ ਦੀ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਫਿਰ ਕੀ ਆ, ਦਾਣੇ ਨਿਕਲਣ ਲੱਗ ਜਾਂਦੇ ਇਹਦੇ 'ਚ।
ਜੀ।
ਦੇਖੋ ਤੁਸੀਂ, ਦਾਣਾ ਨਹੀਂ ਨਿਕਲਿਆ ਹੋਊਗਾ, ਚਿਪਸ ਦੇ ਦਾਣੇ ਨਿਕਲ ਜਾਂਦੇ ਆ, ਫਿਰ ਉਹਨੂੰ ਦੁਬਾਰਾ ਰਿਪੇਅਰ ਲਾਉਣੀ ਪੈਂਦੀ ਹੈ।
ਠੀਕ ਹੈ ਜੀ। ਜੀ।
ਇਹਦੇ ਤੇ ਰਿਪੇਅਰ ਲਾਉਣ ਦੀ ਲੋੜ ਨਹੀਂ ਪੈਂਦੀ ਬਈ।
ਠੀਕ ਹੈ ਵੀਰ ਜੀ।
ਹਾਂ, ਉਹਨੂੰ ਜਦੋਂ ਚਿੱਟਾ ਆਪਾਂ ਪਾਉਣੇ ਨਾ, ਇੱਕ ਉਦੋਂ ਸਾਵਧਾਨੀ ਦਾ ਜ਼ਰੂਰ ਆ, ਉਹਨੂੰ ਪਤਲਾ ਕਰਕੇ ਪਾਓ, ਇੱਟ ਪੂਰੀ ਫੁੱਲ ਤਰ ਕਰਕੇ।
ਠੀਕ ਹੈ ਜੀ।
ਜੇ ਮੰਨ ਲਓ ਵੀ ਆਪਾਂ ਥੋੜਾ ਜਿਹਾ ਖੁਸ਼ਕ ਤੇ ਪਾ ਦਿੰਨੇ ਆ, ਫਿਰ ਇਹਦੇ 'ਚ ਕਰੈਕ ਬਣ ਜਾਂਦੇ ਬਈ। ਐਂ ਦੇਖੋ ਕਰੈਕ ਨਹੀਂ ਬਣਦਾ ਫਿਰ।
ਠੀਕ ਹੈ ਵੀਰ ਜੀ। ਵੀਰ ਜੀ।
ਹਾਂ, ਆਪਾਂ ਪਤਲਾ ਕਰਕੇ ਪਾਉਣੇ ਨਾ, ਫਿਰ ਕਰੈਕ ਨਹੀਂ ਬਣਦਾ ਜੀ।
ਜੀ ਜੀ। ਆਪਣੇ ਦਰਸ਼ਕ ਵੀਰਾਂ ਨੂੰ ਇਹ ਵੀ ਦੱਸੋ ਵੀਰ ਜੀ, ਜਿਵੇਂ ਹੁਣ ਤੁਸੀਂ ਇਸ ਹਵੇਲੀ ਦੇ ਵਿੱਚ ਸੀਮੈਂਟ ਕਿਹੜੀ ਗ੍ਰੇਡ ਦਾ ਵਰਤਿਆ ਗਿਆ ਜੀ?
ਵੀਰੇ ਆਪਾਂ 43 ਗ੍ਰੇਡ ਹੀ।
ਅੱਛਾ ਜੀ।
ਆਪਣੇ ਜਿੰਨੇ ਵੀ ਕੰਮ ਆ, ਜਿੰਨੀਆਂ ਵੀ ਸਾਈਡਾਂ ਹੈ, ਆਪਣੇ ਸਾਰਿਆਂ ਤੇ 43 ਗ੍ਰੇਡ ਹੀ ਲੱਗਦਾ।
ਠੀਕ ਹੈ ਜੀ।
ਆਪਾਂ ਵਿਦ ਮਟੀਰੀਅਲ ਕੰਮ ਕਰਦੇ ਆ, ਉੱਥੇ ਵੀ ਬਈ 43 ਗ੍ਰੇਡ ਹੀ ਵਰਤਦੇ ਆ।
ਵੈਸੇ 43 ਗ੍ਰੇਡ ਦੇ ਕੀ ਫਾਇਦੇ ਨੇ, ਤੁਸੀਂ ਉਹ ਵੀ ਸ਼ਾਰਟ ਦੇ ਵਿੱਚ ਜੇ ਦੱਸ ਸਕਦੇ ਹੋ?
ਵੀਰੇ 43 ਦਾ ਐ ਆ, ਉਹਦੇ ਚ ਜਾਣੀ ਕਿ ਸਵਾਹ ਬਹੁਤ ਘੱਟ ਹੁੰਦੀ ਆ, ਬਾਕੀ ਉਹਦੀ ਸਟਰੈਂਥ ਜ਼ਿਆਦਾ ਮਜ਼ਬੂਤ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਜਾਣੀ ਕਿ ਜਿਵੇਂ ਅੱਜ ਤੋਂ ਪਹਿਲਾਂ ਆਉਂਦਾ ਸੀ 50 ਸਾਲ ਪਹਿਲਾਂ ਸੀਮੈਂਟ, 30 ਸਾਲ ਪਹਿਲਾਂ, ਉਹ ਉਸ ਤਰੀਕੇ ਨਾਲ ਆਉਂਦਾ ਬਈ।
ਜੀ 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 ਜੀ। ਤੇ ਦੋਸਤੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਹਵੇਲੀ ਦੇ ਨੇੜੇ, ਤੇ ਛੇਤੀ ਛੇਤੀ ਸਾਡੀ ਕਰ ਦਿਓ ਵੀਡੀਓ ਨੂੰ ਸ਼ੇਅਰ। ਤੇ ਆਓ ਹੁਣ ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਇਹਦਾ ਜਿਹੜਾ ਆਪਣੇ ਕੋਠੀ ਦਾ ਫਰੰਟ ਆ ਜੀ, ਇਹ ਕਿੰਨੇ ਫੁੱਟ ਆ ਜੀ ਤੇ ਮਗਰ ਨੂੰ ਕਿੰਨੇ ਫੁੱਟ ਆ ਜੀ?
ਇਹ ਵੀਰੇ 50 ਬਾਈ 50 ਹੀ ਆ ਮੰਨ ਕੇ ਚੱਲੋ ਕੰਮ ਜੀ।
ਠੀਕ ਹੈ ਜੀ। ਜੀ ਇਹਦੇ ਬਾਰੇ ਦੱਸੋ ਬਾਈ, ਇਹ ਕਿਵੇਂ ਫਿਰ ਬਣਾਇਆ ਜੀ?
ਇਹ ਜਾਲੀ ਵੀਰੇ ਆਪਾਂ ਡੇਲੀਆਂ ਟਾਇਲ ਦੀ ਕੱਟ ਕੇ 1.5 ਇੰਚੀ ਦੀ, ਉਹਦੀਆਂ ਡੇਲੀਆਂ ਬਣਾਈ ਦੀਆਂ, ਡੇਲੀਆਂ ਬਣਾ ਕੇ ਉਹਨੂੰ ਟੇਪਰ ਕਰੀਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਾਂ ਕਟਰ ਤੇ ਬਣਾਈਦਾ ਜੀ।
ਠੀਕ ਹੈ ਜੀ। ਤੇ ਸੀਮੈਂਟ ਦੇ ਨਾਲ ਨਾਰਮਲ ਨਾਲ ਲਾਈਆਂ।
ਹਾਂ, ਨਾਰਮਲ ਨਾਲ। ਇਹ ਆਪਸ ਚ ਜਿਵੇਂ ਆਪਾਂ ਇੰਟਰਲੌਕ ਫਸਦੀ ਆਈ ਫਸ ਜਾਂਦੀ ਹੈ, ਇੱਥੇ ਪਿੱਛੇ ਨੇਰਾ ਲਾ ਕੇ
ਠੀਕ ਹੈ। ਹਾਂ ਹਾਂ ਹਾਂ। ਜੀ ਜੀ ਜੀ। ਬਾਕੀ ਵੀਰੇ ਇਹ ਗਲਾਈ ਦਾ ਜਿਹੜਾ ਸਾਈਜ਼ ਰੱਖਿਆ ਗਾ, ਇਹ ਕਿੰਨੇ ਫੁੱਟ ਚੌੜਾ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੀ?
ਜੀ।
ਜੀ।
ਇਹ ਹੁਣ ਐ ਮੰਨ ਕੇ ਚੱਲੋ ਵਿਚਾਲਾ ਇਹਦਾ 6 ਫੁੱਟ ਆ ਜੀ, 12 ਫੁੱਟ ਤੇ ਇਹ ਜੇ ਪੋਰਚ ਤੋਂ ਆਪਾਂ ਲਾਈਏ 11 ਫੁੱਟ ਤੇ 5 5.5 6 ਫੁੱਟ ਹੀ ਥਾਮਾ ਤੇ 5 ਫੁੱਟ ਮੈਨੂੰ ਲੱਗਦੀ ਉੱਚਾਈ ਹੋਊਗਾ ਨਾ ਇਹਦੇ, 5 ਕੀ ਆ ਉਚਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਨਾਲ ਹੁੰਦੇ ਇੱਧਰ ਵੀ ਆਪਣੇ ਦਰਸ਼ਕ ਵੀਰਾਂ ਨੂੰ ਆਪਾਂ ਦਿਖਾ ਦਈਏ। ਵੀਰੇ ਆਹ ਕੀ ਚੀਜ਼ ਬਣਾ ਰਹੇ ਹੋ ਜੀ?
ਇਹ ਵੀਰੇ ਗੈਰਜ ਬਣਾਇਆ ਜੀ।
ਅੱਛਾ ਗੈਰੇਜ, ਇਹ ਵੀ ਟੋਟਲੀ ਬਸ ਸੇਮ ਹਵੇਲੀ ਟਾਈਪ ਹੀ ਜੀ।
ਹਾਂ ਸੇਮ, ਇਹ ਛੱਤਾਂ ਵੀ ਇਹਦੀਆਂ ਵੀ ਡਿਜ਼ਾਈਨ ਵਾਲੀਆਂ ਹੀ ਪਵਾਈਆਂ ਬਾਈ ਨੇ।
ਕੀ ਬਾਤ ਹੈ ਜੀ।
ਉਹ ਸ਼ੌਂਕ ਬਹੁਤ ਆ ਬਾਈ ਨੂੰ, ਵੈਸੇ ਤਾਂ ਆਪ ਤਾਂ ਉਹ ਕੈਨੇਡਾ ਬੈਠੇ ਆ।
ਠੀਕ ਹੈ ਜੀ। ਜੀ ਜੀ। ਪਰ ਪੰਜਾਬ ਦੇ ਪੁਰਾਣੇ ਵਿਰਸੇ ਨਾਲ ਬੜਾ ਪਿਆਰ ਹੈ ਜੀ।
ਹਾਂ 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 ਜੀ।
ਜੀ ਜੀ। ਬਾਈ ਇਹਦੇ 'ਚ ਕੀ ਕੁਝ ਵੱਖਰਾ ਤੇ ਖਾਸ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹਟ ਕੇ ਹੋਰ ਕੰਮਾਂ ਨਾਲੋਂ?
ਵੀਰੇ ਇੱਕ ਤਾਂ ਇਹਦਾ ਬਾਇਆ ਬਹੁਤ ਸੀਗਾ ਜੀ, ਇਹ ਚ ਡਾਊਨ ਬੀਮ ਪਾਇਆ, ਡਾਊਨ ਬੀਮਾਂ ਦੇ ਵੀ ਥੱਲੇ ਆਪਾਂ ਡਿਜ਼ਾਈਨ ਪਾਏ।
ਠੀਕ ਹੈ ਜੀ।
ਹਾਂ, ਆਹ ਦੇਖ ਲਓ ਥੱਲੇ ਇਹਦੇ ਵੀ ਡਿਜ਼ਾਈਨ ਹੈਗੇ ਡਾਊਨ ਬੀਮਾਂ ਦੇ ਵੀ।
ਲਓ ਵੀ ਦੋਸਤੋ ਚੈੱਕ ਕਰੋ ਕੁਆਲਿਟੀ ਕੰਮ ਦੀ ਬਾਈ ਹੁਣਾਂ ਦੇ। ਦੇਖੋ ਉੱਤੇ ਤੁਸੀਂ ਜਦੋਂ ਇੱਥੇ ਮੰਜਾ ਡਾਹ ਕੇ ਬੰਦਾ ਉੱਤੇ ਆਸਮਾਨ ਨੂੰ ਵੱਲ ਨੂੰ ਦੇਖਦਾਗਾ ਤਾਂ ਐਂ ਲੱਗਦਾਗਾ ਵੀ ਜਿਵੇਂ ਹਨਾ ਆਪਾਂ ਪੁਰਾਣੇ ਪੰਜਾਬ ਦੇ ਵਿੱਚ ਆ ਗਏ ਹੁੰਦੇ ਆ। ਤੇ ਕੰਮ ਦੀ ਬੜੀ ਸਫਾਈ ਆ। ਜੇ ਤੁਸੀਂ ਬਾਈ ਹੁਣਾਂ ਦੇ ਕੋਲੋਂ ਆਪਣੀ ਹਵੇਲੀ ਦਾ ਕੰਮ ਕਰਾਉਣਾ ਚਾਹੁੰਦੇ ਹੋ, ਵੀਰ ਹੁਣੇ ਮਟੀਰੀਅਲ ਸਮੇਤ ਵੀ ਕੰਮ ਕਰਦੇ ਆ, ਨਕਸ਼ੇ ਵੀ ਬਣਾ ਕੇ ਦੇਣਗੇ, ਆਲ ਰਾਊਂਡਰ ਨੇ, ਸਾਰਾ ਕੰਮ ਆਪ ਕਰਦੇ ਆ। ਇਹ ਚ ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਹ ਚ ਗੌਰ ਰੱਖਣ ਵਾਲੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ ਹਨਾ, ਵੀ ਜਿਹਦੇ ਨਾਲ ਅਗਲੇ ਦਾ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ। ਗੌਰ ਤਾਂ ਜੀ ਮੇਨ ਗੱਲ ਤਾਂ ਬਾਏ ਦੀ ਹੈ ਜੀ।
ਠੀਕ ਹੈ ਜੀ।
ਜੇ ਹੁਣ ਬਾਇਆ, ਹਾਂ ਦਾਇਰਾ ਵੱਡਾ ਤਾਂ ਫਿਰ ਉਹ ਜਿਹੇ ਹਿਸਾਬ ਨਾਲ ਜਾਣੀ ਕਿ ਤਾਂ ਸੈਟਿੰਗ ਕਰਨੀ ਪੈਂਦੀ ਹੈ, ਤੇ ਜੇ ਘੱਟ ਆ ਤਾਂ ਹੁਣ ਇਹ ਮੰਨ ਕੇ ਚੱਲੋ ਵੀ 22 23 ਫੁੱਟ ਆ, ਇਹ ਥੱਲੇ ਡਾਊਨ ਬੀਮ ਪਾਏ ਆ।
ਦਾਇਰਾ ਵੱਡਾ ਹੋਣਾ ਚਾਹੀਦਾ। ਠੀਕ ਜੀ। ਠੀਕ ਹੈ ਜੀ।
ਜੇ ਹੁਣ ਇਕੱਲੇ ਸੀਮੈਂਟ ਦੇ ਦਿਖਾਉਂਦੇ ਸੀ ਉਹ ਸੋਹਣੇ ਨਹੀਂ ਸੀ ਲੱਗਣੇ, ਫਿਰ ਇਹਨਾਂ ਨੂੰ ਕਵਰ ਕਰਕੇ ਉਹ ਕੀਤੇ ਆ ਜੀ।
ਬਿਲਕੁਲ ਜੀ। ਠੀਕ ਹੈ ਜੀ।
ਇਹਦੇ ਚ ਹੁਣ ਅਸੀਂ ਚਿਪਸ ਪਾਈ ਸੀ, ਆਹ ਦੇਖੋ ਇਹਦਾ ਤੇ ਉਹਦਾ ਦਿਨ ਰਾਤ ਦਾ ਫਰਕ ਆ ਜੀ।
ਅੱਛਾ ਜੀ। ਠੀਕ ਹੈ ਜੀ।
ਇਹ ਚ ਚਿਪਸ ਪਾਈ ਵੀ ਆਪਣੀ, ਉਹਦੇ ਚ ਡਸਟ ਪਾਈ ਆ ਜੀ।
ਜੀ ਵਿਦਆਊਟ ਚਿਪਸ ਜੀ।
ਹਾਂ
ਜੀ। ਤੇ ਫਿਰ ਤੁਹਾਨੂੰ ਇਹਨਾਂ ਦੋਵਾਂ ਚੋਂ ਬੈਸਟ ਰਿਜ਼ਲਟ ਉਹਦਾ ਲੱਗਦਾ ਕਿਹਦਾ ਲੱਗਦਾ?
ਨਹੀਂ ਉਹਦਾ ਲੱਗਦਾ ਵੀਰੇ, ਇਹ ਤਾਂ ਫਿਰ ਐਂ ਮੰਨ ਕੇ ਚੱਲੋ ਵੀ ਇੱਕ ਤਰ੍ਹਾਂ ਦੇ ਗੈਰਜ ਆ ਗਏ ਦਰਵਾਜ਼ੇ।
ਠੀਕ ਹੈ ਜੀ। ਠੀਕ ਹੈ। ਰਮਨ ਵੀਰ ਜੀ, ਜਦੋਂ ਆਪਾਂ ਇਸ ਕੋਠੀ ਦਾ ਲੈਂਟਰ ਪਾਉਣੇ ਆ ਤਾਂ ਲੈਂਟਰ ਦੀ ਮੋਟਾਈ ਕਿੰਨੀ ਕੁ ਆਪਾਂ ਇੰਚ ਦਾ ਮੋਟਾ ਲੈਂਟਰ ਰੱਖਣਾ ਚਾਹੀਦਾਗਾ, ਤੇ ਕਿੰਨੇ ਕੁ ਦਾ ਮਤਲਬ ਜਿਵੇਂ ਹੁਣ ਤੁਸੀਂ ਇੱਥੇ ਕੰਧਾਂ ਦੀ ਚਣਾਈ ਕੀਤੀ ਆ, ਉਹ ਚ ਮਸਾਲੇ ਦੀ ਮਾਤਰਾ ਜਿਹੜੀ ਹੁੰਦੀ ਹੈਗੀ ਹਨਾ, ਉਹ ਕਿੰਨੀ ਕੁ ਰੱਖਣੀ ਚਾਹੀਦੀ ਹੈ ਜੀ?
ਹਾਂਜੀ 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 ਹਾਂਜੀ। ਵੀਰੇ ਆਪਾਂ ਜਿਹੜਾ ਰੇਸ਼ੋ ਪਾਉਣੇ ਆ ਨਾ, ਜਿਵੇਂ ਇੱਕ ਬੱਠਲ ਸੀਮੈਂਟ ਦਾ ਹੋ ਗਿਆ ਜੀ, 1.5 ਰੇਤੇ ਦਾ ਹੋ ਗਿਆ ਜੀ, 3 ਬਜਰੀ ਦੇ ਹੋ ਗਏ।
ਵੀ ਕਿੰਨਾ ਰੇਤਾ ਕਿੰਨਾ? ਹਾਂਜੀ ਜੀ। ਠੀਕ ਹੈ ਜੀ।
ਉਹ ਰੇਸ਼ੋ ਦੇ ਨਾਲ ਕਰਦੇ ਹੁੰਦੇ ਆਪਾਂ ਕੰਮ ਇਹ ਲੈਂਟਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਲੈਂਟਰ ਦੇ ਵਿੱਚ ਜੀ।
ਤੇ ਜਿਹੜਾ ਆਪਾਂ ਵੀਰੇ ਚਨਾਈ ਦੇ ਵਿੱਚ ਆਪਾਂ ਲਾਉਣੇ ਆ ਇੱਟ ਬਾਈ ਇੱਟ ਦੇ ਉੱਤੇ ਵਰਤਦੇ ਆ।
ਜਿਵੇਂ ਹੁਣ ਇਹਦੇ ਚ ਵੀਰੇ, ਇਹਦੇ ਚ ਆਪਾਂ 4 ਇੱਕ ਦਾ ਜੀ, ਜਿਵੇਂ ਇੱਕ ਬੱਠਲ ਸੀਮੈਂਟ ਦਾ ਜੀ ਤੇ 4 ਬੱਠਲ ਰੇਤੇ ਦੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਜਾਣੀ ਕਿ ਪਕੜ ਪੂਰੀ ਫੁੱਲ ਰਹਿੰਦੀ ਹੈ ਜੀ।
ਪੂਰੀ ਫੁੱਲ ਆ ਜੀ, ਪੂਰੀ ਫੁੱਲ।
ਠੀਕ ਹੈ ਜੀ। ਇਹਨੂੰ ਵੈਸੇ ਰੇਸ਼ੋ ਨੂੰ।
ਜੇ ਹੁਣ ਮੰਨ ਕੇ ਚੱਲੋ ਜੀ, ਜੇ ਹੁਣ ਆਪਾਂ ਕੋਠੀ ਦਾ ਕੰਮ ਕਰਦੇ ਆ, ਉੱਥੇ ਆਪਾਂ ਲਾਉਣੇ ਆ ਰੇਸ਼ੋ 6 1 ਦੀ, 9 ਇੰਚੀ ਕੰਧ ਜੀ।
ਠੀਕ ਹੈ ਜੀ।
ਜੇ 4 ਆ ਤਾਂ ਉਹਦੇ ਚ 4 1 ਦੀ ਲਾਉਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਫਰਕ ਰਹਿੰਦਾ ਗਾ ਜੀ।
ਇਹ ਫਿਰ ਐਂ ਹੁੰਦਾ ਵੀ ਇਹ ਥੋੜਾ ਜਿਹਾ ਹੋਰ ਹਿਸਾਬ ਨਾਲ ਕੰਮ ਹੁੰਦਾ ਜੀ, ਉਹਦਾ ਹੋਰ ਹਿਸਾਬ ਨਾਲ ਹੁੰਦਾ।
ਠੀਕ ਹੈ ਜੀ, ਠੀਕ ਹੈ ਸਰ। ਤੇ ਸਾਰੀਆਂ ਕੰਧਾਂ ਸਰ ਫਿਰ ਇਹ 9 ਇੰਚ ਹੀ ਰੱਖੀਆਂ ਨੇ ਜੀ ਰਮਨ ਜੀ?
ਨਹੀਂ ਵੀਰੇ, ਅਲੱਗ-ਅਲੱਗ ਹੈ ਜੀ, ਕਿਤੇ ਡੂਢ ਦੀ ਹੈ, ਕਿਤੇ 2 ਇੱਟ ਦੀ ਵੀ ਹੈ ਜੀ, ਵੱਖੋ ਵੱਖਰਾ ਕੰਮ ਆ ਜੀ।
ਅੱਛਾ, ਵੱਖੋ ਵੱਖਰਾ ਹੁੰਦਾ ਗਾ। ਠੀਕ ਹੈ ਜੀ। ਤੇ ਹੋਰ ਵੀਰੇ ਇਹਦੇ ਫਰੰਟ ਨੂੰ ਵੱਖਰਾ ਕਰਨ ਦੀ ਕਿਵੇਂ ਕੀ ਕੋਸ਼ਿਸ਼ ਕੀਤੀ, ਜਿਵੇਂ ਤੁਸੀਂ ਆ ਬਾਦਰੇ ਕੱਢੇ ਨੇ ਜਾਂ ਹੋਰ ਕੁਝ ਆਪਣੇ ਵੱਲੋਂ ਕੀ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਇੱਥੇ?
ਹਾਂਜੀ ਹਾਂਜੀ ਹਾਂਜੀ। ਵੀਰੇ ਇਹ ਮਕਾਨ ਨਾ ਤੁਹਾਨੂੰ ਸਹੀ ਪੁੱਛੋ ਤੁਸੀਂ, ਜੇ ਆਪਾਂ ਨਵੇਂ ਸਿਰੋਂ ਬਣਾਉਣੀ ਹੋਵੇ ਹਵੇਲੀ, ਆਪਾਂ ਹੋਰ ਵੀ ਜ਼ਿਆਦਾ ਵਧੀਆ ਕਰ ਦਿੰਦੇ ਆ।
ਹਾਂਜੀ ਹਾਂਜੀ।
ਤਾਂ ਚਲੋ ਐਂ ਵੀ ਆਪਾਂ ਰੈਨੋਵੇਸ਼ਨ ਹੀ ਕੀਤਾ ਇਹਦਾ।
ਠੀਕ ਹੈ ਜੀ। ਪੁਰਾਣੇ ਘਰ ਨੂੰ ਨਵੇਂ।
ਹਾਂ, ਇਹਨੂੰ ਪੁਰਾਣੇ ਨਵੇਂ ਨੂੰ, ਪਰ ਸਾਡੇ ਕੰਮ 'ਚ ਹੁਣ ਮੰਨ ਕੇ ਚੱਲੋ ਵੀ ਇੱਕ ਚੀਜ਼ ਹੀ ਦਿੰਦੀ ਆ। ਤੁਸੀਂ ਸਾਰਾ ਮਕਾਨ ਦੇਖ ਲਓ, ਤੁਹਾਨੂੰ ਐਂ ਨੀ ਲੱਗਦਾ ਵੀ ਪੁਰਾਣਾ, ਕੱਲੀ ਆ ਡਾਊਨ ਸੀਲਿੰਗ ਇਹਨਾਂ ਦੀ ਪਹਿਲਾਂ ਦੀ ਹੋਈ ਵੀ ਆ, ਇਹੀ ਦਿਸੂਗੀ, ਜਾਂ ਅੰਦਰ ਮਕਾਨ ਦਾ ਜਿਹੜਾ ਕੰਮ ਹੈ ਉਹ ਦਿਸੂਗਾ ਵੀ ਚਲੋ ਕਿਉਂ ਪਹਿਲਾਂ ਹੋਇਆ ਵਾ, ਅਸੀਂ ਵੀ ਉਹਨੂੰ ਉਹ ਨਹੀਂ ਰੱਖਦੇ।
ਠੀਕ ਹੈ, ਠੀਕ ਹੈ ਜੀ। ਜੀ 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 ਜੀ। ਨਹੀਂ, ਰੋਡ ਤੋਂ ਲੰਘਦਾ ਬੰਦਾ ਤਾਂ ਇਹੀ ਕਹੂਗਾ ਵੀ ਯਾਰ ਬਿਲਕੁਲ ਨਵੀਂ ਬਣੀ, ਨਵੇਂ ਸਿਰ ਬਣੀ ਹੋਈ ਆ।
ਹਾਂ, ਨਵੇਂ ਸਿਰੋਂ ਆ, ਨਵੇਂ ਸਿਰੋਂ ਆ, ਬਸ।
ਜੀ ਜੀ।
ਹਾਂਜੀ ਵੀਰੇ, ਇੱਕ ਇਹ ਆਪਾਂ ਡੋਰ ਆ ਜਿਹੜਾ ਇਹ 8 ਫੁੱਟ ਉੱਚੇ ਰੱਖੇ ਹੋਏ ਸੀ ਪਹਿਲਾਂ ਹੀ ਬੰਦੇ ਨੇ, ਜਾਣੀ ਕਿ ਜਿਹਨੇ ਡਰਾਇੰਗ ਬਣਾਈ ਸੀ ਅੱਜ ਤੋਂ ਪਹਿਲਾਂ, ਉਸ ਨੇ ਵਧੀਆ ਤੇ ਜਾਣੀ ਕਿ ਲੋਕੇਸ਼ਨ ਹੀ ਵਧੀਆ ਬਣਾਈ ਵੀ ਦੇਖੇ ਵੀ ਕੋਈ ਚੀਜ਼।
ਹਾਂਜੀ। ਠੀਕ ਹੈ ਜੀ।
ਪਹਿਲਾਂ ਹੀ ਇਹ 8 ਫੁੱਟ ਦੇ ਡੋਰ ਲੱਗੇ ਹੋਏ ਉੱਚੇ।
ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਹੋਰ, ਮੈਨੂੰ ਤੁਹਾਡੀ ਇਹ ਚੀਜ਼ ਬੜੀ ਘੈਂਟ ਲੱਗੀ ਵੀ ਤੁਸੀਂ ਉਹਨਾਂ ਦੇ ਪੁਰਾਣੇ ਕੰਮ ਨੂੰ ਵੀ ਸਰਾਹਿਆ। ਨਹੀਂ ਆਪਣੀ ਲਾਈਨ ਦੇ ਵਿੱਚ ਆਪਾਂ ਕਹਿ ਦਈਏ ਇੱਕ ਮਿਸਤਰੀ ਦੂਜੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਆ, ਬਹੁਤ ਕੁਝ ਚੱਲਦਾ ਜੀ।
ਨਹੀਂ, ਆਪਾਂ ਵੀਰੇ ਕਿਸੇ ਨਾਲ ਕੰਟਰੋਵਰਸੀ 'ਚ ਜਾ ਕੇ ਰਾਜੀ ਨਹੀਂ।
ਹਾਂਜੀ ਹਾਂਜੀ। ਜੀ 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 ਜੀ
ਆਪਾਂ ਆਪਦਾ ਬਿਜ਼ਨਸ ਕਰਨਾ ਜੀ, ਕੰਮ ਕਰਨਾ, ਆਪਾਂ ਕਿਸੇ ਤੋਂ ਇਹ ਜੇ ਜਾਣੀ ਕਿ ਆਪਣੇ ਤੋਂ ਨਹੀਂ ਹੁੰਦੀ ਗੀ।
ਜੀ। ਤੇ ਸਰ ਆਪਾਂ ਹੁਣ ਇੱਥੋਂ ਮੇਨ ਐਂਟਰੀ ਤੋਂ ਕਰ ਲੈਣਾ ਸਟਾਰਟ। ਤੇ ਆਹ ਕੰਧ ਵੀ ਹੁਣ ਲਈ ਹੈ ਜੀ?
ਹਾਂ, ਇਹ ਬਾਅਦ ਚ ਵੀਰੇ ਹੁਣ ਇਹ ਕੀਤਾ ਹੈਗਾ।
ਹੁਣ ਲਈ ਹੈ ਜੀ ਅੰਦਰੋਂ ਵੀ।
ਹਾਂ, ਇਹ ਹਾਲੇ ਕਰਨਾ ਵੀਰੇ, ਅੰਦਰੋਂ ਵੀ ਬਦਲਣਾ ਬਾਈ, ਹਾਲੇ ਮੂਡ ਤੇ ਡਿਪੈਂਡ ਆ। ਬਾਈ ਕਹਿੰਦਾ ਵੀ ਅੰਦਰੋਂ ਵੀ ਆਪਾਂ ਬਦਲਾਂਗੇ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਇੱਥੋਂ ਵੀ ਯਾਨੀ ਕਿ ਸੇਮ ਹਵੇਲੀ ਦੇ ਵਾਂਗੂ ਕਲਾਸਿਕ ਲੁੱਕ ਪੁਰਾਣੇ ਦੀ ਕੋਸ਼ਿਸ਼ ਕੀਤੀ ਹੈ।
ਹਾਂ, ਆ ਇਕੱਲੀ ਲੌਬੀ ਕਰਨੀ ਹੈ, ਬਾਕੀ ਬੈੱਡਰੂਮ ਨਹੀਂ ਕਰਨੇ, ਇਕੱਲੀ ਲੌਬੀ ਤੇ ਬਸ ਕੀ ਕਿਚਨ ਆਈ, ਪੌੜੀਆਂ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ। ਜੇ ਆਪਾਂ ਗੱਲ ਕਰੀਏ ਲੌਬੀ ਦਾ ਸਾਈਜ਼ ਕਿੰਨਾ ਕਰਾਇਆ ਜਾਂਦਾ ਜੀ ਅੰਦਰੋਂ?
ਇਹ ਲੌਬੀ ਬਾਈ 25 ਫੁੱਟ ਬਾਈ 20 ਗਊ ਆ, ਜੇ ਐ ਮੰਨਾਂਗੇ ਤਾਂ ਇਹ 30 ਫੁੱਟ ਨੂੰ ਆ ਜੀ।
ਠੀਕ ਹੈ ਜੀ। ਤੇ
ਤੇ ਵਿੱਚ ਅਲੱਗ-ਅਲੱਗ ਜੇ ਉਹ ਪਾਰਟ ਜੇ ਬਣੇ ਬਈ, ਸਹੀ ਮੈਨੇ ਪੁੱਛੋ ਤਾਂ ਇਹ 25 ਬਾਈ 25 ਨੂੰ ਹੀ ਆ ਜੀ ਲੌਬੀ।
ਠੀਕ ਹੈ ਜੀ।
ਜਿਵੇਂ ਹੁਣ ਇੱਥੋਂ ਘਟ ਗਈ ਆ ਕਈ, ਇੱਥੋਂ ਵੱਧ ਗਈ, ਐ ਲੰਮੀ ਇਹ ਜੇ ਪੌੜੀ ਗਿਣੀਏ ਤਾਂ 20 ਕੀ ਰਹਿ ਜਾਂਦੀ ਹੈ, 22 ਕੁ ਰਹਿ ਜਾਂਦੀ ਹੈ, ਜੇ ਗਾਂਹ ਤੀਕ ਜਾਈਏ ਤਾਂ 30 ਕੁ ਬਣ ਜਾਂਦੀ ਹੈ।
ਹਾਂਜੀ। ਠੀਕ ਹੈ, ਠੀਕ ਹੈ। ਆਹ ਕੀ ਚੀਜ਼ ਬਣਾਤੀ ਇਹ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ।
ਇਹ ਵੀਰੇ ਸੇਕਣ ਵਾਸਤੇ ਬਣਾਇਆ, ਚਿਮਣੀ ਬਣਾਈ ਹੈਗੀ ਵੀ ਬੰਦਾ ਮੂਹਰੇ ਬਹਿ ਕੇ ਸਿਆਲ ਦੇ ਵਿੱਚ ਸੇਕ ਸਕੇ ਜੀ।
ਜਿਵੇਂ ਉਹ ਪੁਰਾਣੀਆਂ ਫਿਲਮਾਂ ਦੇ ਵਿੱਚ ਜਾਂ ਹਾਲੀਵੁੱਡ ਫਿਲਮਾਂ 'ਚ ਸਿਸਟਮ ਜੇ ਹੁੰਦੇ ਆ, ਇੱਥੋਂ ਅੱਗ ਜੀ ਮੱਚਦੀ ਹੁੰਦੀ ਆ।
ਹਾਂ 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 ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਐ ਨਹੀਂ ਹੈਗਾ ਵੀ ਬਾਈ ਨੇ ਇਕੱਲਾ ਬਾਹਰੇ ਬਾਹਰੇ ਵਾਲਾ ਕੰਮ ਹੈਗਾ, ਅੰਦਰੋਂ ਵੀ ਚਿੱਬ ਕੱਢ ਰੱਖਣੇ ਆ, ਤੁਸੀਂ ਦੇਖੋ। ਤੇ ਇੱਥੇ ਵੀਰੇ ਅੱਗ ਮੱਚੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹਲੇ ਵੀਰੇ ਪ੍ਰੋਪਰ ਤਿਆਰ ਹੋਊਗੀ ਜਾਂ?
ਇਹ ਚਲਾਏ ਨਹੀਂ ਨਾ ਹਾਲੇ ਬਈ, ਕੋਈ ਵੀ ਉਹ ਨਹੀਂ ਕੀਤਾ ਹੈਗਾ, ਇਹ ਉਦੋਂ ਬਾਅਦ ਉਹ ਕਰਨਾ।
ਹਾਂ ਹਾਂ, ਸਿਆਲਾਂ ਸੂਲਾਂ ਤੇ ਚੱਲੂ ਸਿਸਟਮ।
ਹਾਂ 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 ਹਾਂ।
ਉਹ ਵੈਸੇ ਇਹਦੀ ਡਿਜ਼ਾਈਨਿੰਗ ਦਾ ਕੰਮ ਨੇਪਰੇ ਚੜ ਚੁੱਕਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਸਫਾਈ ਰਹਿੰਦੀ ਹੈ ਵੀਰੇ ਇਹਦੇ ਕਰਨ ਵਾਲੀ।
ਬਸ ਸਫਾਈ ਕਰਨੀ ਰਹਿੰਦੀ ਆ।
ਹਾਂਜੀ।
ਠੀਕ ਹੈ। ਦੇਖੋ ਦੋਸਤੋ ਕਿੰਨਾ ਸੋਹਣਾ ਬਾਈ ਉਹਨਾਂ ਨੇ ਨਾ ਅੰਦਰੋਂ ਇਹ ਡਿਜ਼ਾਈਨ ਕੀਤਾ ਹੈਗਾ।
ਲਓ ਵੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂਗੇ ਇਸ ਹਵੇਲੀ ਦੇ ਫਸਟ ਫਲੋਰ ਦੇ ਉੱਤੇ ਤੇ ਬਾਈ ਹੁਣਾਂ ਕੋਲੋਂ ਆਪਾਂ ਨਿਚਲੇ ਫਰਸ਼ਾਂ ਤੇ ਤੇ ਬਾਈ ਤੋਂ ਚਣਾਈ ਦੇ ਬਾਰੇ ਆਪਾਂ ਪਤਾ ਲੈਂਦੇ ਆ। ਰਮਨ ਵੀਰ ਜੀ, ਦੱਸੋ ਜੀ ਇਹਨਾਂ ਫਰਸ਼ਾਂ ਦੇ ਬਾਰੇ ਜੀ।
ਇਹ ਫਰਸ਼ ਬਈ ਆਪਣਾ ਦੋਸਤ ਆ ਸੁੱਖ ਮੁੰਡਾ, ਤੁਸੀਂ ਜਾਣਦੇ ਹੋ, ਸੁੱਖ ਦੇ ਨਾਂ ਤੇ ਉਹਦੀ ਆਈਡੀ ਵੀ ਆ, ਉਹ ਤੋਂ ਲਾਏ ਬਈ ਉਹਨੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਵੈਸੇ ਇਹ ਲਾ ਆਪਾਂ ਵੀ ਦਿੰਦੇ ਆ, ਪਰ ਆਪਣੇ ਕੋਲ ਟਾਈਮ ਹੀ ਇੱਧਰ ਨਹੀਂ ਵਿਹਲ ਹੁੰਦੀ, ਉਹ ਫਿਰ ਬਾਈ ਕਾਹਲ ਕਰਦਾ ਸੀ, ਫਿਰ ਉਹ ਤੋਂ ਲਵਾ ਦਿੱਤੀ ਹੈ ਜੀ।
ਠੀਕ ਹੈ। ਅੱਛਾ ਜੀ, ਇਹਦੇ ਚ ਵੀ ਵੀਰੇ ਫਿਰ ਸਿੱਧਾ ਵਾਈਟ ਸੀਮੈਂਟ ਵਰਤਿਆ ਜਾਂ ਚਿਪਸ ਲਈ ਹੈ?
ਨਹੀਂ, ਇਹ ਚ ਚਿਪਸ ਪਾਈ ਵੀ ਆ ਬਈ।
ਚਿਪਸ ਪਾਈ ਹੋਈ ਹੈ, ਠੀਕ ਹੈ।
ਹਾਂਜੀ ਹਾਂਜੀ
ਇਹ ਵੈਸੇ ਵੀਰੇ ਚਿਪਸ ਦਾ ਤੇ ਜਿਹੜੀ ਤੁਸੀਂ ਡਸਟ ਦੱਸ ਰਹੇ ਸੀਗੇ ਹਨਾ, ਪੱਥਰ ਦੀ ਡਸਟ, ਇਹਨਾਂ ਦਾ ਆਪਸ ਵਿੱਚ ਰੇਟ ਦਾ ਕਿੰਨਾ ਕੁ ਵੱਟਾ ਪੈ ਜਾਂਦਾ ਜੀ?
ਹਾਂਜੀ ਹਾਂਜੀ ਹਾਂਜੀ। ਬਈ ਰੇਟ ਆਏ ਆ ਵੀ ਉਹ ਥੋੜੇ ਜਿਹੇ ਮਹਿੰਗੀ ਪੈਂਦੀ ਆ, ਇਹ ਥੋੜਾ ਜਿਹਾ ਸਸਤਾ ਪੈ ਜਾਂਦਾ।
ਠੀਕ ਹੈ, ਅੱਧੋ ਅੱਧ ਦਾ ਫਰਕ ਹੈ ਕਿ ਦੁੱਗਣੇ ਦਾ ਫਰਕ ਹੈ ਜੀ?
ਬਸ ਅੱਧੋ ਅੱਧ ਕੁ ਦਾ ਹੀ ਆ, ਬਸ ਇੰਨਾ ਕੁ ਆ। ਹਾਂ ਹਾਂਜੀ।
ਠੀਕ ਹੈ ਜੀ। ਤੇ ਬਾਕੀ ਵੀਰੇ ਜਿਵੇਂ ਹੁਣ ਆਹ ਉੱਤੇ ਆਪਾਂ ਪੱਤੇ ਬਣੇ ਹੋਏ ਦੇਖਦੇ ਆ ਜਾਂ ਹੋਰ ਆਪਣੇ ਦਰਸ਼ਕ ਵੀਰਾਂ ਨੂੰ ਕੋਈ ਸਲਾਹ ਐਂਡ ਦੇ ਉੱਤੇ ਆ ਹਨਾ ਦੇਣਾ ਚਾਹੁੰਦੇ ਹੋ ਵੀ ਆਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ ਹਵੇਲੀ ਬਣਾਉਣ ਦੇ ਵੇਲੇ? ਕਈ ਵਾਰ ਆਪਾਂ ਕਿਸੇ ਦੇ ਗੱਲਾਂ 'ਚ ਆ ਕੇ ਜਾਂ ਆਪ ਹੀ ਲਖੀਤਰਾਂ ਜਿਹੀਆਂ ਮਾਰ ਕੇ ਹਵੇਲੀ ਬਣਾਉਣ ਲੱਗ ਜਾਂਦੇ ਆ ਵੀ ਨਾਲੇ ਤਾਂ ਉਹ ਗੱਲ ਨਹੀਂ ਬਣਦੀ।
ਨਹੀਂ ਦੇਖੋ, ਉਹ ਤਾਂ ਜੀ ਜਿਵੇਂ ਹੁਣ ਅਸੀਂ ਕੰਮ ਕਰਦੇ ਆ ਵੀਰੇ, ਅਸੀਂ ਤਾਂ ਪ੍ਰੋਪਰ ਆਪ, ਕਿਉਂ 25 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਕੰਮ ਕਰਦਿਆਂ ਨੂੰ ਹੋ ਗਏ।
ਹਾਂਜੀ, ਹੂੰ,
ਬਾਕੀ ਅਸੀਂ ਬਾਹਲਾ ਜੇ ਜਿਵੇਂ ਮਾਲਕ ਕਹਿੰਦਾ ਫਿਰ ਕੁਛ ਗੱਲਾਂ ਮਾਲਕ ਦੀਆਂ ਮੰਨਦੇ ਆ, ਕੁਛ ਆਪਦੀਆਂ ਵੀ।
ਹਾਂ, ਸੁਜੈਸ਼ਨ ਦੇ ਦਿੰਦੇ ਹੋ ਅਗਲੇ ਨੂੰ।
ਹਾਂ, ਵੀ ਹੁਣ ਹਰੇਕ ਬੰਦੇ ਨਾਲ ਕੰਪਰੋਮਾਈਜ਼ ਕਰਕੇ ਹੀ ਹੁੰਦਾ।
ਜੀ ਜੀ,
ਵੈਸੇ ਇਹਦੀ ਡਰਾਇੰਗ ਕੋਈ ਨਹੀਂ ਸੀ ਬਣੀ ਵੀ, ਇਹ ਆਪਾਂ ਹੀ ਆਪ ਦੇ ਦਿਮਾਗ ਨਾਲ ਹੀ ਵੀ ਇੱਥੇ ਆਹ ਚੀਜ਼ ਜਚੂ, ਇੱਥੇ ਆਹ ਜਚੂ।
ਠੀਕ ਹੈ।
ਕਿਉਂ ਇੱਕ ਨਵੇਂ ਮਕਾਨ ਨੂੰ ਬਣਾਉਣਾ, ਉਹਦੇ ਵਾਸਤੇ ਗੱਲ ਕੁਛ ਹੋਰ ਹੁੰਦੀ ਹੈ, ਪੁਰਾਣੇ ਨੂੰ ਐਡਜਸਟ ਕਰਨਾ ਬਹੁਤ ਔਖਾ ਜੀ।
ਬਹੁਤ ਡਿਫਿਕਲਟ ਹੋ ਜਾਂਦਾ ਕਿਉਂਕਿ ਆਪਣੇ ਲਈ ਖੇਡਣ ਦੇ ਲਈ ਇੰਨੀ ਜਗ੍ਹਾ ਨਹੀਂ ਹੁੰਦੀ, ਉਸੇ ਨੂੰ ਮੈਨੇਜ ਕਰਨਾ ਹੁੰਦਾ
ਹਾਂ, ਬਹੁਤ ਔਖਾ ਜੀ। ਹਾਂ, ਉਸੇ ਨੂੰ ਉਹ ਕਰਨਾ ਹੀ ਪੈਂਦਾ ਵੀਰੇ, ਉਹਨੂੰ ਐਡਜਸਟ ਹੀ ਕਰਨਾ ਪੈਂਦਾ ਹੁੰਦਾ ਜ਼ਿਆਦਾਤਰ।
ਜੀ। ਹਾਂਜੀ ਹਾਂਜੀ। ਤੇ ਐਂਡ ਤੇ ਸਰ ਆਪਣੇ ਦਰਸ਼ਕ ਵੀਰਾਂ ਨੂੰ ਤੁਹਾਡੇ ਵੱਲੋਂ ਕੋਈ ਸਲਾਹ ਹਵੇਲੀ ਜਿਹੜੇ ਬਣਾਉਣਾ ਚਾਹੁੰਦੇ ਨੇ ਜੀ ਉਹਨਾਂ ਦੇ ਲਈ?
ਵੀਰੇ ਐਂ ਦੇਖੋ, ਉਹ ਪੈਸੇ ਤੇ ਡਿਪੈਂਡ ਕਰਦਾ ਜੀ, ਕਿਵੇਂ ਉਹਨਾਂ ਨੇ ਕਿੰਨੇ ਕਾ ਬਜਟ ਆ, ਉਹਦੇ ਹਿਸਾਬ ਨਾਲ ਹੀ ਕੰਮ ਹੁੰਦਾ ਜੀ।
ਹਾਂ ਜੀ, ਠੀਕ ਹੈ ਜੀ।
ਹਾਂ,
ਸੋ ਦੋਸਤੋ, ਇਹ ਸੀਗਾ ਜੀ ਸਾਡੇ ਭਰਾ ਰਮਨ ਜੀ। ਤੇ ਬਾਕੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਸ਼ੇਅਰ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਇਦਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਤੇ ਬਾਕੀ ਵੀਰੇ ਹੁਣਾਂ ਦਾ ਨੰਬਰ ਅਸੀਂ ਸਕਰੀਨ ਦੇ ਉੱਤੇ ਦੇ ਦਾਂਗੇ, ਤੁਸੀਂ ਇਹਨਾਂ ਦੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਧੰਨਵਾਦ ਜੀ। ਮੈਂ ਤੁਹਾਡਾ ਆਪਣਾ DEEP MALLUMAJRA ਤੇ ਅਸੀਂ ਧੰਨਵਾਦ ਕਰਦੇ ਹਾਂ ਰਮਨ ਵੀਰੇ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਕੀਮਤੀ ਟਾਈਮ ਦੇ ਉੱਤੇ ਟਾਈਮ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਠੀਕ ਹੈ।